ਸ਼ਹਿਰ ਵਾਲੇ ਪਾਸੇ ਕੰਮਕਾਰ ਜਾਣਾ, ਸਬਜ਼ੀ ਜਾਣਾ, ਰੇਲਵੇ ਦੇ ਪਰਲੇ ਪਾਸੇ ਸਾਰੇ ਬੈਂਕ ਜਾਣਾ, ਕਿਤੇ ਵੀ ਜਾਣਾ ਤਾਂ ਲਾਈਨਾਂ ਕ੍ਰੋਸ ਕਰਨੀਆਂ ਪੈਂਦੀਆਂ, ਜੋ ਕਿ ਅਨਲੀਗਲ ਆ।
ਬਦਕਿਸਮਤੀ ਸਾਡੀ ਹੁਣ ਇਸ ਵੇਲੇ ਤਾਂ ਇਹ ਹੈ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜਿਹੜਾ ਸਾਡਾ ਮਿਊਨਿਸਪਲ ਕਮੇਟੀ ਆ, ਉਹਦੇ ਜਿਹੜੇ ਮੈਂਬਰ ਨੇ, ਉਹਦਾ ਪ੍ਰਧਾਨ ਆ ਉਹ ਕਾਂਗਰਸ ਪਾਰਟੀ ਦਾ।
ਰਿਕੁਐਸਟ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਸਾਨੂੰ ਨਹੀਂ ਤੇ ਸਾਡੇ ਸ਼ਹਿਰ ਨੂੰ ਨਹੀਂ, ਆਪਦੇ ਸ਼ਹਿਰ ਨੂੰ ਜਾਂ ਆਪਣੇ ਆਪ ਨੂੰ ਹੀ ਵੇਖ ਲਵੇ ਗਿੱਦੜਬਾਹੇ ਦੇ।
ਜਦੋਂ ਕੋਈ ਪ੍ਰੈਗਨੈਂਸੀ ਦੇ ਦੌਰਾਨ ਸਾਡੀਆਂ ਮਹਿਲਾਵਾਂ ਸ਼ਹਿਰ ਵੱਲ ਰਾਤ ਬਰਾਤੇ ਜਾਂਦੀਆਂ ਤਾਂ ਫਾਟਕ ਲੱਗ ਜਾਂਦੇ ਆ, ਉਸ ਵਕਤ ਜੋ ਸਾਡੀਆਂ ਮਹਿਲਾਵਾਂ ਨੂੰ ਦਰਦ ਝੱਲਣਾ ਪੈਂਦਾ, ਬਹੁਤ ਹੀ ਇਹ ਇੱਕ ਸ਼ਰਮ ਦੀ ਗੱਲ ਆ ਸਰਕਾਰਾਂ ਲਈ।
ਤਾਂ ਥਾਂ ਥਾਂ ਤੇ ਜਿਹੜੇ ਸੀਵਰ ਜਿਹੜੇ ਆ ਓਵਰਫਲੋ ਹੋ ਕੇ ਪਾਣੀ ਭਰਿਆ ਪਿਆ ਗਲੀਆਂ ਦੇ ਵਿੱਚ, ਸਾਨੂੰ ਲੰਘਣਾ ਟੱਪਣਾ ਜਿਹੜਾ ਉਹ ਔਖਾ ਹੋਇਆ, ਉੱਥੇ ਮੁਸ਼ਕ ਮਾਰਦਾ।
ਜੇਕਰ ਨਗਰ ਕੌਂਸਲ ਸਾਡੇ ਪਿੰਡ ਵੱਲ ਧਿਆਨ ਨਹੀਂ ਕਰਦੀ ਤਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਗਿੱਦੜਬਾਹਾ ਪਿੰਡ ਨੂੰ ਫਿਰ ਪਿੰਡ ਐਲਾਨ ਦਿੱਤਾ ਜਾਵੇ, ਸਾਡਾ ਆਪਦਾ ਸਰਪੰਚ ਹੋਵੇ, ਪੰਚ ਹੋਵੇ, ਅਸੀਂ ਆਪੇ ਪੰਚਾਇਤੀ ਤੌਰ ਤੇ ਆਪਦੇ ਕੰਮ ਕਰੀਏ। ਬਿਲਕੁਲ ਜੀ ਬਿਲਕੁਲ, ਕੋਈ ਹਸਪਤਾਲ ਨਹੀਂ ਇੱਧਰ, ਕੋਈ ਇੱਧਰ ਬੈਂਕ ਨਹੀਂ, ਕੋਈ ATM ਨਹੀਂ ਗਾ, ਕੋਈ ਇੱਧਰ ਮੱਲਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹੂਲਤ ਨਹੀਂ। ਮੈਂ ਬਿਲਕੁਲ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿ ਰਿਹਾ।
ਕਾਗਜ਼ਾਂ ਦੇ ਵਿੱਚ ਅਸੀਂ ਗਿੱਦੜਬਾਹਾ ਪਿੰਡ ਲਿਖਦੇ ਹਾਂ, ਜੁੜੇ ਹੋਏ ਅਸੀਂ ਮਿਊਨਿਸਪਲ ਕਮੇਟੀ ਨਾਲ ਹੈ, ਫੰਡ ਮਿਊਨਿਸਪਲ ਕਮੇਟੀ ਸ਼ਹਿਰ 'ਚ ਵਰਤ ਲੈਂਦੀ ਹੈ, ਅਸੀਂ ਗਿੱਦੜਬਾਹਾ ਪਿੰਡ ਵਾਲੇ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ ਹਾਂ। ਟ੍ਰੇਨ ਟੱਪ ਕੇ ਗਈ ਆ, ਤੁਸੀਂ ਦੇਖ ਲਓ ਵੀ ਫਾਟਕ ਬੰਦ ਅੱਧਾ ਘੰਟਾ ਹੋ ਜੇ, ਪੌਣਾ ਘੰਟਾ ਹੋ ਜੇ, ਸਾਡੇ ਕੋਲੇ ਕੋਈ ਰਸਤਾ ਨਹੀਂ, ਸਿਰਫ ਫਾਟਕ ਹੀ ਇੱਕ ਰਸਤਾ ਹੈ ਸਾਡੇ ਕੋਲੇ ਜਿੱਥੋਂ ਦੀ ਅਸੀਂ ਲੰਘ ਟੱਪ ਸਕਦੇ ਹਾਂ। ਜੇ ਪੈਦਲ ਜਾਣਾ ਤਾਂ ਵੀ, ਜੇ ਅਸੀਂ ਸਾਈਕਲ ਤੇ ਜਾਣਾ ਤਾਂ ਵੀ, ਜੇ ਮੋਟਰਸਾਈਕਲ ਤੇ ਜਾਣਾ ਤਾਂ ਵੀ।
ਇੱਕ ਵਾਰ ਫੇਰ ਹੁਣ ਵਾਅਦਿਆਂ ਦਾ ਦੌਰ ਹੈ, ਵਾਅਦੇ ਬੜੇ ਬੜੇ ਹੋਣਗੇ, ਪਰ ਉਹ ਵਾਅਦੇ ਪੂਰਨ ਹੋਣਗੇ ਇਹ ਨਹੀਂ।
ਕੋਈ ਇੱਕ ਵੀ ਸਹੂਲਤ, ਕੋਈ ਲੀਡਰ ਆ ਕੇ ਸਾਨੂੰ ਦੱਸਦਾ ਵੀ ਯਾਰ ਅਸੀਂ ਇੱਥੋਂ ਜਿੱਤ ਕੇ ਗਏ ਆ ਤੁਹਾਡੇ ਗਿੱਦੜਬਾਹਾ ਪਿੰਡ 'ਚ, ਅਸੀਂ ਤੁਹਾਨੂੰ ਆਹ ਸਹੂਲਤ ਦਿੱਤੀ ਯਾਰ, ਤੁਸੀਂ ਦੱਸਦੇ ਕਿਉਂ ਨਹੀਂ, ਹੈਨਾ? ਫਿਰ ਅਸੀਂ ਵੀ ਦੱਸਾਂਗੇ।
ਸਾਨੂੰ ਸਰ ਗੱਲ ਇਹ ਹੈ ਵੀ ਪਾਣੀ ਜਿਹੜਾ ਦਿੱਤਾ ਜਾਂਦਾ ਬਚਿਆ ਕੁਚਿਆ ਉੱਥੋਂ ਜਿਹੜਾ ਸਾਰੇ ਸ਼ਹਿਰ ਨੂੰ ਸਪਲਾਈ ਦੇਣ ਤੋਂ ਬਾਅਦ ਜਿਹੜਾ ਕੋਈ ਥੋੜਾ ਮੋਟਾ ਬਚ ਜਾਂਦਾ ਨਾ, ਉਹ ਸਪਲਾਈ ਸਾਨੂੰ ਆਉਂਦੀ ਹੈ।
ਇੱਥੋਂ ਦੇ ਗੁਰਦਾਸ ਮਾਨ ਗਾਇਕ ਨੇ ਜਾਂ ਹੋਰ ਵੀ ਬਹੁਤ ਇੱਥੋਂ ਗੱਲਬਾਤ ਕੀਤੀ ਨਹੀਂ ਗਏ?
ਸਾਡੇ ਪਿੰਡ ਦੇ ਹੀ ਉਹ ਉਹਨਾਂ ਨੇ ਤਾਂ ਜੀ ਉਹ ਆਪਦੇ ਫਿਲਮ ਇੰਡਸਟਰੀ ਦੇ ਵਿੱਚ ਆਪਦੇ ਬਹੁਤ
ਇਲੈਕਸ਼ਨ ਆਉਂਦੇ ਨੇ ਤਾਂ ਸਰਕਾਰਾਂ ਦੇ ਵੱਲੋਂ ਲੋਕਾਂ ਦੇ ਨਾਲ ਕਈ ਵਾਅਦੇ ਤੇ ਕਈ ਦਾਅਵੇ ਕੀਤੇ ਜਾਂਦੇ ਨੇ, ਵਿਕਾਸ ਨੂੰ ਲੈ ਕੇ ਹੋਣ ਚਾਹੇ ਕੋਈ ਹੋਰ ਨੂੰ ਲੈ ਕੇ।
ਤਾਂ 2024 ਦੇ ਇਲੈਕਸ਼ਨ ਨਜ਼ਦੀਕ ਨੇ, ਤਾਂ ਸਰਕਾਰਾਂ ਦੇ ਵੱਲੋਂ ਹੁਣ ਵੀ ਵਾਅਦੇ ਕੀਤੇ ਜਾਣਗੇ, ਪਰ ਅਸੀਂ ਜੋ ਗਰਾਊਂਡ ਜ਼ੀਰੋ ਤੇ ਰਿਪੋਰਟ ਤੁਹਾਨੂੰ ਦਿਖਾਵਾਂਗੇ ਕਿ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰਾਂਗੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ, ਉਹ ਹਰ ਜੋ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਵਿੱਚ ਪਹੁੰਚੇ ਹਾਂ ਤੇ ਗਿੱਦੜਬਾਹਾ ਦੇ ਵਿੱਚ ਕੀ ਸਹੂਲਤਾਂ ਮਿਲੀਆਂ ਨੇ ਜਾਂ ਫਿਰ ਕੀ ਸਹੂਲਤਾਂ ਤੋਂ ਲੋਕ ਵਾਂਝੇ ਨੇ, ਉਹ ਗੱਲਬਾਤ ਲੋਕਾਂ ਦੇ ਨਾਲ ਕਰਾਂਗੇ। ਤਾਂ ਗਿੱਦੜਬਾਹਾ ਦੇ ਪਿੰਡ ਜੋ ਕਿਹਾ ਜਾਂਦਾ, ਉੱਥੇ ਅਸੀਂ ਪਹੁੰਚੇ ਹਾਂ, ਤਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਆ? ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਧਰਮਪਾਲ ਧੰਮੀ ਹੈ ਜੀ। ਮੈਂ ਇੱਕ ਸਮਾਜ ਸੇਵਕ ਹਾਂ, ਬਹੁਜਨ ਸੁਰੱਖਿਆ ਦਲ ਪੰਜਾਬ ਦਾ ਪ੍ਰਧਾਨ ਹਾਂ। ਮੈਂ ਆਪਦੇ ਸਮਾਜ ਦੀਆਂ ਸਮੱਸਿਆਵਾਂ ਵਕਤ-ਵਕਤ ਤੇ ਚੱਕਦਾ ਰਹਿੰਦਾ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਗਿੱਦੜਬਾਹਾ ਸਾਡੇ ਪਿੰਡ ਦੇ ਲੋਕਾਂ ਦੀ ਆਵਾਜ਼ ਚੁੱਕਣ ਲਈ ਇੱਥੇ ਪਹੁੰਚੇ ਹੋ। ਤੁਹਾਡਾ ਧੰਨਵਾਦ ਜੀ।
ਆਪਾਂ ਗੱਲ ਕਰੀਏ, ਜਦੋਂ ਇਲੈਕਸ਼ਨ ਆਉਂਦੇ ਨੇ ਨਾ, ਸਰਕਾਰਾਂ ਵਾਅਦੇ ਤੇ ਦਾਅਵੇ ਬਹੁਤ ਕਰਦੀਆਂ ਨੇ, ਵਿਕਾਸ ਨੂੰ ਲੈ ਕੇ ਹੋਣ ਚਾਹੇ ਕਾਹੇ ਹੋਰ ਨੂੰ ਲੈ ਕੇ ਹੋਣ, ਹਨਾ? ਤੇ ਜਦ ਇਲੈਕਸ਼ਨ ਹੋ ਜਾਂਦੇ ਨੇ ਤਾਂ ਕੋਈ ਉਹ ਵਾਅਦੇ ਆ ਜੋ ਦਾਅਵੇ ਉਹ ਅਧੂਰੇ ਰਹਿ ਜਾਂਦੇ ਨੇ। ਤਾਂ ਹੁਣ ਇਲੈਕਸ਼ਨ ਨਜ਼ਦੀਕ ਨੇ, ਹੁਣ ਵੀ ਕਈ ਵਾਅਦੇ ਹੋਣਗੇ ਸਰਕਾਰਾਂ ਦੇ ਵੱਲੋਂ। ਤਾਂ ਪਿਛਲੇ ਆਪਾਂ ਗੱਲ ਕਰੀਏ 75 ਸਾਲਾਂ ਦੇ ਵਿੱਚ ਕਿੰਨਾ ਕੁ ਇੱਥੇ ਤੁਹਾਡੇ ਵਿਕਾਸ ਹੋਇਆ, ਕਿੰਨੀਆਂ ਕੁ ਸਹੂਲਤਾਂ ਮਿਲੀਆਂ ਨੇ ਜਾਂ ਕਿੰਨੀਆਂ ਕੁ ਸਹੂਲਤਾਂ ਤੋਂ ਤੁਸੀਂ ਵਾਂਝੇ ਹੋ?
ਪਹਿਲੀ ਗੱਲ ਤਾਂ ਇਹ ਹੈ ਜੀ, ਦੇਸ਼ ਆਜ਼ਾਦ ਹੋਏ ਨੂੰ ਤਕਰੀਬਨ 75 ਸਾਲ ਦੇ ਕਰੀਬ ਬੀਤ ਚੁੱਕੇ ਆ। ਹਰ ਸਰਕਾਰ ਨੇ, ਹਰ ਲੀਡਰ ਨੇ ਗਿੱਦੜਬਾਹਾ ਪਿੰਡ ਨੂੰ ਮੁੰਡੇ ਦਿੱਤੇ ਆ ਲੱਕੜ ਵਾਲੇ ਜੀ, ਠੀਕ ਹੈ, ਵੋਟਾਂ ਲੈ ਜਾਂਦੇ ਆ ਸਾਡੀਆਂ, ਪਰੰਤੂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹੂਲਤ ਗਿੱਦੜਬਾਹਾ ਪਿੰਡ ਦੇ ਵਿੱਚ ਹੈ ਨਹੀਂ ਗੀ, ਕਿਉਂਕਿ ਜਿਹੜਾ ਗਿੱਦੜਬਾਹਾ ਸ਼ਹਿਰ ਆ ਇਹ ਦੋ ਭਾਗਾਂ ਦੇ ਵਿੱਚ ਡਿਵਾਈਡਡ ਆ। ਲਾਈਨਾਂ ਦੇ ਪਰਲੇ ਪਾਸੇ ਜੋ ਭਾਗ ਆ ਤੁਸੀਂ ਦੇਖ ਰਹੇ ਹੋ, ਉਸ ਨੂੰ ਸ਼ਹਿਰ ਕਿਹਾ ਜਾਂਦਾ, ਤੇ ਜਿਹੜਾ ਇੱਧਰਲਾ ਭਾਗ ਜਿੱਥੇ ਅਸੀਂ ਖੜੇ ਆ ਪਿੰਡ ਦੇ ਲੋਕ, ਇਸ ਨੂੰ ਗਿੱਦੜਬਾਹਾ ਪਿੰਡ ਕਿਹਾ ਜਾਂਦਾ। ਕਾਗਜ਼ਾਂ ਦੇ ਵਿੱਚ ਲਿਖਿਆ ਵੀ ਗਿੱਦੜਬਾਹਾ ਪਿੰਡ ਜਾਂਦਾ ਹੈ। ਤੇ ਸਾਡੀ ਇਹ ਮੰਗ ਆ, ਕਿਉਂਕਿ ਇੱਧਰ ਨਾ ਤਾਂ ਕੋਈ ਬੈਂਕ ਆ, ਨਾ ATM ਆ, ਨਾ ਸਕੂਲ ਆ, ਨਾ ਹਸਪਤਾਲ ਆ, ਨਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੋ ਬੁਨਿਆਦੀ ਸਹੂਲਤ ਹੁੰਦੀ ਆ ਲੋਕਾਂ ਲਈ, ਉਹ ਸਹੂਲਤ ਨਹੀਂ ਆ। ਤਾਂ ਬਾਰ-ਬਾਰ ਅਸੀਂ ਬਹੁਤ ਵਾਰ ਆਵਾਜ਼ ਚੁੱਕੀ ਆ, ਪਰੰਤੂ ਸਾਡੀ ਆਵਾਜ਼ ਜਾਂ ਤਾਂ ਸਰਕਾਰ ਤੱਕ ਪਹੁੰਚਦੀ ਨਹੀਂ, ਜਾਂ ਲੀਡਰਾਂ ਵੱਲੋਂ ਸਾਨੂੰ ਇੱਕ ਸਿਰਫ ਵੋਟਾਂ ਦਾ ਜਰੀਆ ਸਮਝਿਆ ਗਿਆ, ਵੋਟਾਂ ਲੈ ਜਾਂਦੇ ਆ ਵੀ ਤੁਹਾਡੇ ਪੁਲ ਬਣਾ ਦਾਂਗੇ। ਸਾਡੀ ਸਮੱਸਿਆ ਸਭ ਤੋਂ ਵੱਡੀ ਇਹ ਆ ਕਿ ਜਿਹੜਾ ਅਸੀਂ ਸ਼ਹਿਰ ਵਾਲੇ ਪਾਸੇ ਕੰਮਕਾਰ ਜਾਣਾ, ਸਬਜ਼ੀ ਜਾਣਾ, ਰੇਲਵੇ ਪਰਲੇ ਪਾਸੇ ਸਾਰੇ ਬੈਂਕ ਜਾਣਾ, ਕਿਤੇ ਵੀ ਜਾਣਾ ਤਾਂ ਲਾਈਨਾਂ ਕ੍ਰੋਸ ਕਰਨੀਆਂ ਪੈਂਦੀਆਂ, ਜੋ ਕਿ ਅਨਲੀਗਲ ਆ ਰੇਲਵੇ ਦੇ ਅਨੁਸਾਰ। ਤੇ ਸਾਡੇ ਨੂੰ ਚਾਹੀਦਾ ਇੱਕ ਛੋਟਾ ਜਿਹਾ ਅੰਡਰਗਰਾਊਂਡ ਪੁਲ ਦੀ ਬਹੁਤ ਮੰਗ ਆ, ਕਿਉਂਕਿ ਜਦੋਂ ਕੋਈ ਪ੍ਰੈਗਨੈਂਸੀ ਦੇ ਦੌਰਾਨ ਸਾਡੀਆਂ ਮਹਿਲਾਵਾਂ ਸ਼ਹਿਰ ਵੱਲ ਰਾਤ ਬਰਾਤੇ ਜਾਂਦੀਆਂ ਤਾਂ ਫਾਟਕ ਲੱਗ ਜਾਂਦੇ ਆ। ਉਸ ਵਕਤ ਜੋ ਸਾਡੀਆਂ ਮਹਿਲਾਵਾਂ ਨੂੰ ਦਰਦ ਝੱਲਣਾ ਪੈਂਦਾ, ਬਹੁਤ ਹੀ ਇਹ ਇੱਕ ਸ਼ਰਮ ਦੀ ਗੱਲ ਆ ਸਰਕਾਰਾਂ ਲਈ ਕਿ ਔਰਤਾਂ ਨੂੰ ਕੋਈ ਸਹੂਲਤ ਨਹੀਂ। ਅਸੀਂ ਚਾਹੁੰਦੇ ਹਾਂ ਕਿ ਇੱਕ ਹਸਪਤਾਲ ਹੋਵੇ, ਕੋਈ ATM ਹੋਵੇ, ਬੈਂਕ ਹੋਵੇ ਜਾਂ ਕੋਈ ਹੋਰ ਜਿਹੜੀਆਂ ਛੋਟੀਆਂ ਬੁਨਿਆਦੀ ਸਹੂਲਤਾਂ ਸਾਡੇ ਪਿੰਡ ਨੂੰ ਹੋਣੀਆਂ ਚਾਹੀਦੀਆਂ। ਇੱਕ ਸਭ ਤੋਂ ਵੱਡੀ ਹੁਣ ਜਿਹੜੀ ਸਮੱਸਿਆ ਸਾਨੂੰ ਆ ਰਹੀ ਆ ਕਿ ਗਿੱਦੜਬਾਹਾ ਸ਼ਹਿਰ ਕੋਲੇ ਕੋਈ ਕੂੜਾ ਡੰਪ ਹੀ ਨਹੀਂਗਾ।
ਸ਼ਹਿਰ ਦਾ ਕੂੜਾ ਤਾਂ ਕਮੇਟੀ ਵੱਲੋਂ ਅਧਿਕਾਰੀਆਂ ਦੇ ਹੁਕਮ ਨਾਲ ਉਹ ਮਲੋਟ ਜਾਂ ਹੋਰ ਦੂਜੇ ਸ਼ਹਿਰਾਂ ਵਿੱਚ ਲਿਜਾਇਆ ਜਾਂਦਾ, ਪਰੰਤੂ ਤੁਸੀਂ ਦੇਖ ਲਓ ਗਿੱਦੜਬਾਹਾ ਸ਼ਹਿਰ ਜੋ ਪੂਰੀ ਆਬਾਦੀ ਦਾ ਅੱਧੀ ਤੋਂ ਵੀ ਜ਼ਿਆਦਾ, ਉਹਦਾ ਕੂੜਾ ਸਾਡੇ ਘਰਾਂ ਕੋਲ ਹੀ ਸਿੱਟਿਆ ਜਾਂਦਾ। ਇੱਥੇ ਜਦੋਂ ਬਰਸਾਤ ਪੈਂਦੀ ਆ, ਇੰਨਾ ਮੁਸ਼ਕ ਆ, ਘਰਾਂ ਦੇ ਵਿੱਚ ਕਾਲਾ ਪੀਲੀਆ ਤੇ ਮੰਨ ਲਾ ਟੀਬੀ ਵਰਗੀਆਂ ਨਾਮੁਰਾਦ ਬਿਮਾਰੀਆਂ ਫੈਲ ਕੇ ਸਾਡੇ ਲੋਕ ਇੱਧਰ ਮਰ ਜਾਂਦੇ ਆ ਜੀ। ਤਾਂ ਸਾਡੀ ਬੇਨਤੀ ਆ, ਪੰਜਾਬ ਸਰਕਾਰ ਨੂੰ ਬੇਨਤੀ ਆ, ਸੈਂਟਰ ਸਰਕਾਰ ਨੂੰ ਬੇਨਤੀ ਆ ਕਿ ਸਾਡੀਆਂ ਜਿਹੜੀਆਂ ਅੰਡਰਗਰਾਉਂਡ ਪੁਲ ਦੀ ਜਿਹੜੀ ਹੈਗੀ ਆ, ਇਹ ਤਾਂ ਰੇਲਵੇ ਮੰਤਰਾਲੇ ਨਾਲ ਮਿਲ ਕੇ ਇਹ ਹੱਲ ਹੋਣੀ ਚਾਹੀਦੀ ਆ। ਪੰਜਾਬ ਸਰਕਾਰ ਕਰਾ ਸਕਦੀ ਆ। ATM, bank, school, ਹਸਪਤਾਲ ਇਹ ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਰਾ ਸਕਦੇ ਆ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਸਾਡੇ ਗਿੱਦੜਬਾਹਾ ਪਿੰਡ ਨੂੰ ਆਪਣੇ ਕੀ ਨਾਮ ਆ ਇੱਧਰ ਧਿਆਨ ਦਿੱਤਾ ਜਾਵੇ। ਜੇਕਰ ਨਗਰ ਕੌਂਸਲ ਸਾਡੇ ਪਿੰਡ ਵੱਲ ਧਿਆਨ ਨਹੀਂ ਕਰਦੀ ਤਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਗਿੱਦੜਬਾਹਾ ਪਿੰਡ ਨੂੰ ਫਿਰ ਪਿੰਡ ਐਲਾਨ ਦਿੱਤਾ ਜਾਵੇ। ਸਾਡਾ ਆਪਦਾ ਸਰਪੰਚ ਹੋਵੇ, ਪੰਚ ਹੋਵੇ, ਅਸੀਂ ਆਪੇ ਪੰਚਾਇਤੀ ਤੌਰ ਤੇ ਆਪਦੇ ਕੰਮ ਕਰਾਈਏ।
ਜਿਵੇਂ ਤੁਸੀਂ ਗੱਲ ਕੀਤੀ ਆ ਕਿ ਬਿਲਕੁਲ ਲਾਈਨਾਂ ਜਦ ਪਾਰ ਕਰਦੇ ਆ ਤਾਂ ਗਿੱਦੜਬਾਹਾ ਸ਼ਹਿਰ ਹੋ ਜਾਂਦਾ, ਇਸ ਨੂੰ ਪਿੰਡ ਐਲਾਨ ਦਿੱਤਾ ਗਿਆ। ਗਿੱਦੜਬਾਹਾ ਦੇ ਵਿੱਚ ਸਹੂਲਤਾਂ ਹੈਗੀਆਂ ਨੇ ਹਸਪਤਾਲ ਦੀ, ਜਿਸ ਤਰ੍ਹਾਂ ਦੇ ਨਾਲ ਤੁਸੀਂ ਗੱਲ ਕੀਤੀ ਹੈਗੀ ਆ, ਉੱਥੇ ਸਹੂਲਤਾਂ ਮਿਲ ਰਹੀਆਂ ਨੇ, ਤੁਹਾਨੂੰ ਨਹੀਂ ਮਿਲ ਰਹੀਆਂ?
ਬਿਲਕੁਲ ਜੀ ਬਿਲਕੁਲ, ਕੋਈ ਹਸਪਤਾਲ ਨਹੀਂ ਇੱਧਰ, ਕੋਈ ਇਹਦਾ ਬੈਂਕ ਨਹੀਂ, ਕੋਈ ATM ਨਹੀਂ ਗਾ, ਕੋਈ ਇੱਧਰ ਮੱਲਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹੂਲਤ ਨਹੀਂ। ਮੈਂ ਬਿਲਕੁਲ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿ ਰਿਹਾ ਸਰਕਾਰ ਤੱਕ ਵੀ ਸਾਡੇ ਇੱਧਰ ਕੋਈ ਵੀ ਬੁਨਿਆਦੀ ਸਹੂਲਤ ਨਹੀਂ ਆ। ਸਾਡੇ ਆ ਮਹਿਲਾਵਾਂ, ਬਜ਼ੁਰਗ ਔਰਤਾਂ ਨੂੰ ਕੋਈ ਪੈਨਸ਼ਨ ਵਾਸਤੇ ਜਾਣਾ ਤਾਂ ਵੀ ਲਾਈਨਾਂ ਟੱਪ ਕੇ ਸ਼ਹਿਰ ਵਾਲੇ ਪਾਸੇ, ਰਾਤ ਬਰਾਤੇ ਕੋਈ ਕਿਸੇ ਨੂੰ ਪੈਸੇ ਦੀ ਜ਼ਰੂਰਤ ਪੈ ਗਈ ਤਾਂ ਵੀ ਸ਼ਹਿਰ ਵਾਲੇ ਪਾਸੇ। ਇੱਧਰ ਕੋਈ ਵੀ ਸਹੂਲਤ ਨਹੀਂ, ਬੈਂਕ, ATM, school, ਹਸਪਤਾਲ, ਲਾਇਬ੍ਰੇਰੀ ਕੱਖ ਵੀ ਨਹੀਂ ਗਾ ਇੱਧਰ। ਸਾਨੂੰ ਤਾਂ ਟੱਪਣ ਵਾਸਤੇ ਰਸਤਾ ਵੀ ਨਹੀਂ ਗਾ ਸ਼ਹਿਰ ਵੱਲ ਜਾਣ ਵਾਸਤੇ।
ਤੇ ਕੀ ਕਹੋਗੇ ਜੀ, ਹੋਰ ਤੁਹਾਡੇ ਧਿਆਨ 'ਚ ਹੁਣ ਕੋਈ ਸਹੂਲਤਾਂ ਨਾ ਮਿਲੀਆਂ ਹੋਣ ਜਾਂ ਕੋਈ ਪਿੰਡ ਦੇ ਵਿੱਚ ਸਹੂਲਤਾਂ ਮਿਲੀਆਂ?
ਉਹ ਗ੍ਰਾਂਟ ਕਮੇਟੀ ਦੇ ਵਿੱਚ ਆਉਂਦੀ ਹੈ। ਬਦਕਿਸਮਤੀ ਸਾਡੀ ਹੁਣ ਇਸ ਵੇਲੇ ਤਾਂ ਇਹ ਹੈ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜਾ ਸਾਡਾ ਮਿਊਨਿਸਪਲ ਕਮੇਟੀ ਆ ਉਹਦੇ ਜਿਹੜੇ ਮੈਂਬਰ ਨੇ, ਉਹਦਾ ਪ੍ਰਧਾਨ ਆ ਉਹ ਕਾਂਗਰਸ ਪਾਰਟੀ ਦਾ। ਤਾਂ ਪਹਿਲੀ ਗੱਲ ਤਾਂ ਫੰਡ ਹੀ ਨਹੀਂ ਸਾਡੇ ਕੋਲੇ ਆਉਂਦੇ। ਜੇ ਕੋਈ ਫੰਡ ਆਉਂਦੇ ਆ ਤਾਂ ਉਹਨਾਂ ਦੀ ਵਰਤੋਂ ਜਿਹੜੀ ਗਿੱਦੜਬਾਹਾ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਤਕਰੀਬਨ 80% ਕੀਤੀ ਜਾਂਦੀ ਹੈ, 20% ਗਿੱਦੜਬਾਹਾ ਪਿੰਡ ਦੇ ਵਿੱਚ ਕੀਤੀ ਜਾਂਦੀ ਹੈ, ਸਿਰਫ ਸਾਡੀਆਂ ਅੱਖਾਂ ਪੂੰਝਣ ਵਾਸਤੇ। ਹੁਣ ਜਿਹੜੀਆਂ ਸਹੂਲਤਾਂ ਦੀ ਗੱਲ ਕਰਦੇ ਹਾਂ ਆਪਾਂ, ਹੁਣ ਤੁਸੀਂ ਦੇਖੋ ਵੀ ਇੱਕ ਟੈਂਡਰ ਹੋਇਆ ਸੀ ਜਿਹਦੇ ਵਿੱਚ ਗਿੱਦੜਬਾਹਾ ਸ਼ਹਿਰ ਤੇ ਪਿੰਡ ਦੇ ਸੀਵਰੇਜ ਦੀ ਸਫਾਈ ਕਰਨੀ ਸੀ, ਤਕਰੀਬਨ 1 ਕਰੋੜ ਤੋਂ ਪਲੱਸ ਦਾ ਉਹ ਟੈਂਡਰ ਸੀਗਾ। ਤਾਂ ਉਹਦੇ ਵਿੱਚ ਸਫਾਈ ਕਿੱਥੇ ਹੋਈ ਹੈ? ਸਿਰਫ ਗਿੱਦੜਬਾਹਾ ਸ਼ਹਿਰ ਦੇ ਵਿੱਚ। ਗਿੱਦੜਬਾਹਾ ਸ਼ਹਿਰ ਦੇ ਵਿੱਚ ਸਫਾਈ ਕਰਨ ਤੋਂ ਬਾਅਦ, ਸੀਵਰਾਂ ਦੀ ਸਫਾਈ ਕਰਨ ਤੋਂ ਬਾਅਦ ਗਿੱਦੜਬਾਹਾ ਪਿੰਡ ਦੇ ਵਿੱਚ ਉਹ ਮਸ਼ੀਨਾਂ ਨੂੰ ਉਹ ਫਾਟਕ ਵੀ ਨਹੀਂ ਟਪਾਇਆ ਗਿਆ। ਸਾਡਾ ਗਿੱਦੜਬਾਹਾ ਪਿੰਡ ਉਵੇਂ ਦਾ ਉਵੇਂ ਫਿਰ ਜਿਹੜਾ ਅੱਜ ਸੀਵਰਾਂ ਦੀ ਤੁਸੀਂ ਨਿਗਾਹ ਮਾਰ ਲਓ ਪਿੰਡ ਦੇ ਵਿੱਚ ਤਾਂ ਥਾਂ ਥਾਂ ਤੇ ਜਿਹੜੇ ਸੀਵਰ ਜਿਹੜੇ ਆ ਓਵਰਫਲੋ ਹੋ ਕੇ ਪਾਣੀ ਭਰਿਆ ਪਿਆ ਗਲੀਆਂ ਦੇ ਵਿੱਚ, ਸਾਨੂੰ ਲੰਘਣਾ ਟੱਪਣਾ ਜਿਹੜਾ ਉਹ ਔਖਾ ਹੋਇਆ, ਉੱਥੇ ਮੁਸ਼ਕ ਮਾਰਦਾ ਸਾਰੀ ਸਾਰੀ ਰਾਤ ਜਿਹੜੇ ਸਾਡੇ ਆ ਸਾਨੂੰ ਜਿਹੜੀਆਂ ਬਹਿ ਕੇ ਕੱਟਣੀਆਂ ਪੈਂਦੀਆਂ। ਸਾਡੇ ਬੱਚੇ ਆ ਜਿਹੜੇ ਛੋਟੇ ਗਲੀਆਂ ਦੇ ਵਿੱਚ ਜਦ ਲੰਘਦੇ ਟੱਪਦੇ ਆ ਤਾਂ ਉਹਨਾਂ ਨੂੰ ਵੀ ਉਸ ਗੰਦੇ ਪਾਣੀ ਦੇ ਵਿੱਚ ਦੀ ਕ੍ਰਾਸ ਕਰਨਾ ਪੈਂਦਾ।
ਕਿੰਨੀ ਵੋਟ ਕਿੰਨੀ ਹੈਗੀ ਹੈ ਪਿੰਡ ਦੀ ਇਸ ਦੀ?
ਗਿੱਦੜਬਾਹਾ ਪਿੰਡ ਤੇ ਸ਼ਹਿਰ ਦੀ ਇੱਕੋ ਜਿੰਨੀ ਵੋਟ ਹੈ ਜੀ। ਸਾਡੇ ਗਿੱਦੜਬਾਹਾ ਸ਼ਹਿਰ ਹੈ ਜਿਹੜਾ ਇਹਦੇ 19 ਵਾਰਡ ਨੇ ਤਕਰੀਬਨ, ਜਿਹਦੇ ਵਿੱਚੋਂ 9 ਵਾਰਡ ਗਿੱਦੜਬਾਹਾ, 9.5 ਵਾਰਡ ਗਿੱਦੜਬਾਹਾ ਪਿੰਡ ਦੇ ਵਿੱਚ ਹੈ, 9.5 ਗਿੱਦੜਬਾਹਾ ਸ਼ਹਿਰ ਦੇ ਵਿੱਚ ਹੈ। ਪੂਰੀ ਬਰਾਬਰ ਦੀ ਵੋਟ ਹੈ ਜੀ ਔਰ ਸਹੂਲਤਾਂ ਸਾਨੂੰ ਜਿਹੜੀਆਂ ਉਹ ਸਿਰਫ 0% ਹੈ। ਆ ਰੇਲਵੇ ਲਾਈਨ, ਆਹ ਟ੍ਰੇਨ ਟੱਪ ਕੇ ਗਈ ਆ, ਤੁਸੀਂ ਦੇਖ ਲਓ ਵੀ ਫਾਟਕ ਬੰਦ ਅੱਧਾ ਘੰਟਾ ਹੋ ਜੇ, ਪੌਣਾ ਘੰਟਾ ਹੋ ਜੇ, ਸਾਡੇ ਕੋਲੇ ਕੋਈ ਰਸਤਾ ਨਹੀਂ, ਸਿਰਫ ਫਾਟਕ ਹੀ ਇੱਕ ਰਸਤਾ ਹੈ ਸਾਡੇ ਕੋਲੇ ਜਿੱਥੋਂ ਦੀ ਅਸੀਂ ਲੰਘ ਟੱਪ ਸਕਦੇ ਹਾਂ। ਜੇ ਪੈਦਲ ਜਾਣਾ ਤਾਂ ਵੀ, ਜੇ ਅਸੀਂ ਸਾਈਕਲ ਤੇ ਜਾਣਾ ਤਾਂ ਵੀ, ਜੇ ਮੋਟਰਸਾਈਕਲ ਤੇ ਜਾਣਾ ਤਾਂ ਵੀ, ਰੇਲਵੇ ਲਾਈਨਾਂ ਕ੍ਰਾਸ ਕਰਕੇ ਜਾਂਦੇ ਹਾਂ ਤੇ ਰੇਲਵੇ ਵਾਲੇ ਸਾਨੂੰ ਜੁਰਮਾਨਾ ਕਰਦੇ ਆ, ਇਹ ਸਾਡੀ ਪਰਚੀ ਕੱਟ ਦਿੰਦੇ ਆ, ਜਿਸ ਕਰਕੇ ਅਸੀਂ ਬਹੁਤ ਬਹੁਤ ਔਖੀ ਜ਼ਿੰਦਗੀ ਜਿਹੜੀ ਉਹ ਗਿੱਦੜਬਾਹਾ ਪਿੰਡ ਦੇ ਵਾਸੀ ਅਸੀਂ ਜਿਉ ਰਹੇ ਹਾਂ।
ਸੀਵਰੇਜ ਦੀ ਤੁਸੀਂ ਗੱਲ ਕੀਤੀ ਹੈ ਕਿ ਸੀਵਰੇਜ ਦਾ ਬੁਰਾ ਹਾਲ ਆ ਨਾ, ਸੀਵਰੇਜ ਤਕਰੀਬਨ ਪਿਆ ਹੋਇਆ ਸਾਰੇ ਵੇ
ਪਿਆ ਹੋਇਆ, ਤਕਰੀਬਨ ਸੀਵਰ ਪਿਆ ਹੋਇਆ, ਪਰ ਜਿਹੜਾ ਸੀਵਰ ਪਿਆ ਉਹ ਅੱਜ ਤੋਂ 25 ਸਾਲ 30 ਸਾਲ ਪਹਿਲਾਂ ਦਾ ਪਿਆ ਹੋਇਆ।
ਸਫਾਈ ਦੀ ਪ੍ਰੋਬਲਮ।
ਉਦੋਂ ਬਾਅਦ ਆਬਾਦੀ ਵੱਧ ਗਈ, ਸੀਵਰੇਜ ਦਾ ਜਿਹੜਾ ਸਾਈਜ਼ ਛੋਟਾ ਹੈ, ਪਾਈਪਾਂ ਛੋਟੀਆਂ, ਪ੍ਰੋਪਰ ਸਫਾਈ ਨਹੀਂ ਹੋ ਰਹੀ, ਕਿਉਂਕਿ ਜਿੰਨੇ ਕਰਮਚਾਰੀ ਨੇ ਸਫਾਈ ਵਾਲੇ ਸਾਡੇ, ਉਹ 70% ਤਾਂ ਉਹ ਗਿੱਦੜਬਾਹਾ ਸ਼ਹਿਰ ਦੇ ਵਿੱਚ ਕੰਮ ਕਰਦੇ ਆ, ਜਿਹੜੇ 30% ਸਾਡੇ ਕੰਮ ਕਰਦੇ ਆ ਉਧਰ ਜਦੋਂ ਉਹਨਾਂ ਨੂੰ ਕੋਈ ਸਪੈਸ਼ਲ ਡਿਊਟੀ ਪੈਂਦੀ ਹੈ, ਗਿੱਦੜਬਾਹਾ ਪਿੰਡ ਵਾਲੇ ਕਰਮਚਾਰੀ ਉਧਰ ਜਾਂਦੇ ਆ, ਨਾ ਕਿ ਸ਼ਹਿਰ ਦੇ ਵਿੱਚੋਂ ਕਿਸੇ ਨੂੰ ਹਟਾਇਆ ਜਾਂਦਾ।
ਪਾਈਪਾਂ ਛੋਟੀਆਂ ਨੇ, ਉਹ ਫਲੋ ਜ਼ਿਆਦਾ ਹੋ ਜਾਂਦਾ,
ਅਸਲ ਨਾਲ ਸੀਵਰੇਜ
ਤਾਂ ਉਦੋਂ ਸਾਡੀ ਜਿਹੜੀ ਸਫਾਈ ਬਿਲਕੁਲ ਹੀ ਬੰਦ ਹੋ ਜਾਂਦੀ ਆ।
ਮੇਜਰ ਪ੍ਰੋਬਲਮ ਹੀ ਹੈਗੀ ਆ ਕੋਈ ਇੱਥੇ? ਕੀ ਲੱਗਦਾ ਤੁਹਾਨੂੰ ਵੱਡੀ ਪ੍ਰੋਬਲਮ ਕਿਹੜੀ ਲੱਗਦੀ ਹੈ ਤੁਹਾਨੂੰ ਜਿਹੜੀ ਹੋਣੀ ਚਾਹੀਦੀ?
ਮੇਜਰ ਪ੍ਰੋਬਲਮਾਂ ਸਾਰੀਆਂ ਜੀ ਸਾਨੂੰ। ਵੱਡੀ ਪ੍ਰੋਬਲਮ ਸਾਡੀ ਜਿਹੜੀ ਇਹ ਹੈ ਜੀ, ਸਾਡੇ ਕੋਲੇ ਕੋਈ ਹਸਪਤਾਲ ਨਹੀਂ ਹੈਗਾ ਗਿੱਦੜਬਾਹਾ ਪਿੰਡ ਦੇ ਵਿੱਚ। ਜੇ ਕੋਈ ਅਚਾਨਕ ਕਿਸੇ ਨੂੰ ਬਿਮਾਰੀ ਦੇ ਦੌਰਾਨ ਕਿਸੇ ਨੂੰ ਮੰਨ ਲਓ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ, ਅੱਜ ਕੱਲ੍ਹ ਬਹੁਤ ਇਹ ਬਿਮਾਰੀ ਜਿਹੜੀ ਆ ਉਹ ਚੱਲੀ ਹੋਈ ਆ।
ਇਹ ਕਿੰਨੀ ਦੂਰ ਪੈਂਦਾ ਤੁਹਾਨੂੰ ਇੱਥੋਂ ਜੇਕਰ ਜਾਣਾ ਹੋਵੇ ਹਸਪਤਾਲ?
ਇੱਥੇ ਅਸੀਂ ਸਿਵਲ ਹਸਪਤਾਲ ਜਾਣਾ ਹੋਵੇ ਤੇ 4 ਕਿਲੋਮੀਟਰ ਪੈਂਦਾ ਜੀ ਸਾਨੂੰ, ਤੇ ਜੇ ਰੇਲਵੇ ਦਾ ਫਾਟਕ ਬੰਦ ਹੋ ਜਾਏ ਤਾਂ ਸਾਨੂੰ ਘੰਟਾ ਲੱਗ ਜਾਂਦਾ ਉੱਥੇ ਜਾਣ ਜਾਣ ਤੱਕ ਫਾਟਕ, ਕਿਉਂਕਿ ਜੇ ਕ੍ਰਾਸਿੰਗ ਹੋ ਜਾਂਦੀ ਹੈ ਕਿਤੇ, ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ ਰੇਲਵੇ ਦਾ, ਇਹ ਬਿਜਲੀਕਰਨ ਹੋਣ ਕਰਕੇ, ਤਾਂ ਉਦੋਂ ਫਾਟਕ ਪੌਣਾ ਘੰਟਾ ਜਿਹੜਾ ਤਕਰੀਬਨ ਬੰਦ ਰਹਿੰਦਾ ਫਾਟਕ।
4 ਕਿਲੋਮੀਟਰ ਘੰਟਾ ਲੱਗ।
ਸੋ ਇਹ ਸਾਡੀ ਬਹੁਤ ਵੱਡੀ ਸਮੱਸਿਆ ਹੈ। ਸਾਨੂੰ ਅਸੀਂ ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਸਾਨੂੰ ਕੋਈ ਨਾ ਕੋਈ ਓਵਰ ਬ੍ਰਿਜ, ਅੰਡਰ ਬ੍ਰਿਜ ਜੀ ਜਿਹੜੀ ਸੁਵਿਧਾ ਸਾਨੂੰ ਗਿੱਦੜਬਾਹਾ ਪਿੰਡ ਨੂੰ ਜਿਹੜਾ ਅੰਡਰ ਬ੍ਰਿਜ ਉਹ ਦਿੱਤਾ ਜਾਵੇ, ਤਾਂ ਕਿ ਅਸੀਂ ਸੌਖੇ ਤਰੀਕੇ ਨਾਲ, ਸਾਡੇ ਬਜ਼ੁਰਗ ਹੈ, ਓਵਰ ਬ੍ਰਿਜ ਦੇ ਵਿੱਚ ਸਾਨੂੰ ਬਜ਼ੁਰਗਾਂ ਨੂੰ ਟੱਪਣਾ ਲੰਘਣਾ ਬਹੁਤ ਔਖਾ ਹੋ ਜਾਊਗਾ।
ਅੰਡਰ ਬ੍ਰਿਜ ਦਿੱਤਾ ਹੈ।
ਇਸ ਕਰਕੇ ਸਾਨੂੰ ਅੰਡਰ ਬ੍ਰਿਜ ਦੀ ਜਿਹੜੀ ਸਭ ਤੋਂ ਵੱਡੀ ਡਿਮਾਂਡ ਆ ਸਾਡੀ ਵੀ ਸਾਨੂੰ ਗਿੱਦੜਬਾਹਾ ਪਿੰਡ ਨੂੰ ਜੋੜਨ ਵਾਸਤੇ, ਸ਼ਹਿਰ ਨੂੰ ਜੋੜਨ ਵਾਸਤੇ ਕੋਈ ਨਾ ਕੋਈ ਅੰਡਰ ਬ੍ਰਿਜ ਬਣਾ ਕੇ ਦਿੱਤਾ ਜਾਵੇ, ਜਿਹਦੇ ਨਾਲ ਲੋਕ ਸੌਖੇ ਤਰੀਕੇ ਨਾਲ ਆਪਦੇ ਕੰਮ ਕਰਨ ਲਈ ਗਿੱਦੜਬਾਹਾ ਪਿੰਡ ਦੇ ਵਿੱਚੋਂ ਸ਼ਹਿਰ ਦੇ ਵਿੱਚ ਚਲੇ ਜਾਣ। ਕਿਉਂਕਿ ਕਾਗਜ਼ਾਂ ਦੇ ਵਿੱਚ ਅਸੀਂ ਗਿੱਦੜਬਾਹਾ ਪਿੰਡ ਲਿਖਦੇ ਹਾਂ, ਜੁੜੇ ਹੋਏ ਅਸੀਂ ਮਿਊਨਿਸਪਲ ਕਮੇਟੀ ਨਾਲ ਹੈ, ਫੰਡ ਮਿਊਨਿਸਪਲ ਕਮੇਟੀ ਸ਼ਹਿਰ 'ਚ ਵਰਤ ਲੈਂਦੀ ਹੈ, ਅਸੀਂ ਗਿੱਦੜਬਾਹਾ ਪਿੰਡ ਵਾਲੇ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ ਹਾਂ।
ਜਦੋਂ ਵੋਟਾਂ ਆਉਂਦੀਆਂ ਨੇ, ਲੀਡਰ ਆਉਂਦੇ ਹੋਣੇ ਆ, ਵੈਸੇ ਤਾਂ ਚਲੋ ਤੁਸੀਂ ਕਹਿ ਵੀ ਸਕਦੇ ਆਪਾਂ ਮੰਨ ਲਓ ਵੀ ਨਹੀਂ ਮਿਲਦੇ ਹੋਣੇ ਹਨਾ, ਜਦੋਂ ਵੋਟਾਂ ਆਉਂਦੀਆਂ ਫਿਰ ਤਾਂ ਆਉਂਦੇ ਹੀ ਆਉਂਦੇ ਆ ਉਹ, ਉਦੋਂ ਫਿਰ ਕੋਈ ਗੱਲਬਾਤ ਨਹੀਂ ਹੁੰਦੀ ਵੀ ਸਾਡੇ ਤਾਂ ਆਹ ਹਾਲ ਹੈਗਾ ਵੀ ਤੁਸੀਂ ਵੋਟਾਂ ਲੈਣ ਆ ਜਾਂਦੇ ਹੋ, ਕਿਉਂ ਨਹੀਂ ਏਦਾਂ ਵੀ ਮੰਨ ਲਓ ਹੱਲ ਕਰਾ ਕੇ ਦਿੰਦੇ?
ਪਤਾ ਕੀ ਗੱਲ ਹੈ ਜੀ, ਇੱਕ ਵਾਰ ਫੇਰ ਹੁਣ ਵਾਅਦਿਆਂ ਦਾ ਦੌਰ ਹੈ, ਵਾਅਦੇ ਬੜੇ ਬੜੇ ਹੋਣਗੇ ਪਰ ਉਹ ਵਾਅਦੇ ਪੂਰਨ ਹੋਣਗੇ ਇਹ ਨਹੀਂ ਹੋ ਸਕਦਾ, ਹਨਾ।
ਹੂੰ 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 ਉਹੀ ਆ ਨਾ ਵੀ ਗੱਲਬਾਤ ਨਹੀਂ ਕੀਤੀ ਤੁਸੀਂ ਵੀ ਏਦਾਂ।
ਹਾਂ, ਗੱਲਬਾਤ ਜਿੱਦਾਂ ਅਸੀਂ ਛੋਟੇ ਹੁੰਦੇ ਸੀ, ਸਕੂਲ ਦੇ ਵਿੱਚ ਪੜ੍ਹਦੇ, ਸਾਨੂੰ ਸਰਕਾਰੀ ਸਕੂਲ ਵੀ ਲਾਈਨੋਂ ਪਾਰ ਹੈ ਤੇ ਲਾਈਨਾਂ ਤੋਂ ਟੱਪ ਕੇ ਜਾਂਦੇ।
ਹੂੰ
ਸਾਡੇ ਪਿਓ ਦਾਦੇ ਵੀ ਕਹਿੰਦੇ ਹੁੰਦੇ ਸੀ ਵੀ ਹੁਣ ਪੁਲ ਬਣੂਗਾ, ਹੁਣ ਤੁਹਾਨੂੰ ਇੱਧਰਲੇ ਪਾਸੇ ਸਕੂਲ ਬਣੂਗਾ, ਬੈਂਕ ਆਉਣਗੇ, ਕਿਉਂਕਿ ਹਰ ਵਾਰੀ ਵਾਅਦੇ ਜ਼ਰੂਰ ਸਾਡੇ ਨਾਲ ਕੀਤੇ ਜਾਂਦੇ ਆ, ਪਰ ਵਾਅਦਿਆਂ ਨੂੰ ਸੰਪੂਰਨ ਨਹੀਂ ਕੀਤਾ ਜਾਂਦਾ।
ਹੂੰ ਹੂੰ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਆ।
ਅਸੀਂ ਉੱਥੇ ਦੇ ਉੱਥੇ ਖੜੇ ਹਾਂ, ਸਾਡੇ ਵੀ ਚਿੱਟੀਆਂ ਆ ਗਈਆਂ ਤੇ ਸਾਡੇ ਪਿਓ ਹੋਰੀ ਵੀ ਮਰ ਗਏ, ਤੇ ਅਸੀਂ ਤਾਂ ਹਲੇ ਪੁਲ ਤੇ ਆਹ ਇੱਥੋਂ ਤੱਕ ਕਿ ਸਾਡੇ ਸੀਵਰੇਜ ਤਾਂ ਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਸੀਵਰੇਜ ਪਾ ਜ਼ਰੂਰ ਦਿੱਤਾ, ਕਾਫੀ ਪੈਸਾ ਲਾਇਆ, ਪਰ ਉਹ ਚੱਲਦੇ ਨਹੀਂ।
ਹੂੰ ਹੂੰ ਹੂੰ
ਸੈਕੰਡ ਇਹ ਹੈ ਵੀ ਸਾਡੇ ਪਾਣੀ ਦਾ ਜਿਹੜਾ ਵਾਟਰ ਵਰਕਸ ਹੈ, ਉਹ ਵੀ ਸਭ ਵਾਟਰ ਵਰਕਸ ਹੈ। ਜੇ ਸ਼ਹਿਰ ਵਾਲੇ ਪਾਸੇ ਟਰੀਟ ਹੋ ਕੇ ਆਊਗਾ ਨਾ ਪਾਣੀ, ਉਹ ਜਿੰਨਾ ਬਚਿਆ ਕੁਚਿਆ ਪਾਣੀ ਸਾਨੂੰ ਦਿੰਦੇ ਆ।
ਹੂੰ ਹੂੰ ਪਾਣੀ ਠੀਕ ਪਹੁੰਚਦਾ ਵੈਸੇ ਸਾਫ਼ ਪਾਣੀ?
ਕਿੱਥੇ ਪਹੁੰਚਦਾ? ਪਰ ਗੰਦਾ ਪਾਣੀ ਆਉਂਦਾ ਸਾਡੇ ਦਾ।
ਸੀਵਰੇਜ ਵਾਲਾ ਮਿਕਸ ਹੋ ਕੇ
ਜਦੋਂ ਸਾਨੂੰ ਸਰ ਗੱਲ ਇਹ ਹੈ ਵੀ ਪਾਣੀ ਜਿਹੜਾ ਦਿੱਤਾ ਜਾਂਦਾ ਬਚਿਆ ਕੁਚਿਆ, ਉੱਥੋਂ ਜਿਹੜਾ ਸਾਰੇ ਸ਼ਹਿਰ ਨੂੰ ਸਪਲਾਈ ਦੇਣ ਤੋਂ ਬਾਅਦ ਜਿਹੜਾ ਕੋਈ ਥੋੜਾ ਮੋਟਾ ਬਚ ਜਾਂਦਾ ਨਾ,
ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਾ ਸਾਰਾ।
ਹੂੰ।
ਉਹ ਸਪਲਾਈ ਸਾਨੂੰ ਆਉਂਦੀ ਹੈ।
ਇੱਥੋਂ ਦੇ ਗੁਰਦਾਸ ਮਾਨ ਗਾਇਕ ਨੇ ਆ, ਹੋਰ ਵੀ ਬਹੁਤ ਇੱਥੋਂ ਉੱਠੇ ਨੇ, ਕੋਈ ਗੱਲਬਾਤ ਕੀਤੀ ਨਹੀਂ ਗਾ?
ਉਹ ਸਾਡੇ ਪਿੰਡ ਦੇ ਹੀ ਨੇ ਜੀ ਸਾਰੇ। ਉਹ ਉਹਨਾਂ ਨੇ ਤਾਂ ਜੀ ਉਹ ਆਪਦੇ ਫਿਲਮ ਇੰਡਸਟਰੀ ਦੇ ਵਿੱਚ ਆਪਦੇ ਬਹੁਤ ਵੱਡੇ ਲੈਵਲ ਦੇ, ਉਹ ਐਕਚੁਅਲ ਹੈ ਤਾਂ ਉਹ ਸਾਰੇ ਪਿੰਡ ਵਾਲੇ ਪਾਸੇ ਦੇ ਹੀ।
ਬਹੁਤ ਵੱਡੇ ਲੈਵਲ ਤੇ ਪਹੁੰਚ ਗਏ ਵੈਸੇ। ਕਹਿੰਦੇ ਨਾ ਉਹ ਜੜਾਂ ਕਹਿੰਦੇ ਜਿੱਥੇ ਮਰਜ਼ੀ ਪਹੁੰਚੀਆਂ, ਜੜਾਂ ਕਹਿੰਦੇ ਆਪਦੇ ਪਿੰਡ ਨਾਲ ਜੁੜੀਆਂ ਹੁੰਦੀਆਂ ਨਾ।
ਤੇ ਫਿਰ ਜੜਾਂ ਤੁਸੀਂ ਇੱਧਰ ਮਾੜਾ ਜਿਹਾ ਦਿਖਾ ਦਿਓ ਤੇ ਜੜਾਂ ਕਿਹੋ ਜਿਹੀਆਂ, ਕਾਗਜ਼, ਗੰਦਗੀ, ਸਾਰਾ ਕੁਝ।
ਹਾਂ। ਹੂੰ ਹੂੰ
ਉਹਨਾਂ ਨੂੰ ਕੋਈ ਸਾਡੇ ਗਿੱਦੜਵਿਆਂ ਨਾਲ ਲਗਾਵ ਨਹੀਂ ਆ। ਕਦੇ ਆਉਂਦੇ ਆ ਜਦੋਂ ਸ਼ੂਟਿੰਗ ਵਗੈਰਾ ਕਰਨੀ ਹੁੰਦੀ ਹੈ, ਤੇ ਉਹ ਸ਼ੂਟਿੰਗ ਕਰਕੇ ਉਦੋਂ ਜ਼ਰੂਰ ਮੇਰੇ ਵਰਗਿਆਂ ਨੂੰ ਸੱਦ ਲੈਂਦੇ ਨੇ, ਆ ਜਾਓ ਯਾਰ, ਜਿਵੇਂ ਹੁਣ ਆਪਾਂ ਗੈਦਰਿੰਗ ਕੀਤੀ
ਹੂੰ
ਪਰੰਤੂ ਤੁਹਾਡੇ ਚੈਨਲ ਲਈ ਬੇਨਤੀ ਕਰਿਓ ਉਹਨਾਂ ਨੂੰ।
ਹੋਈ ਹੈ। ਤੇ ਪਰ ਕੋਈ ਉਹਨਾਂ ਨੂੰ ਨਹੀਂ ਲਗਾਵ। ਜੇ ਲਗਾਵ ਹੁੰਦਾ ਤੇ ਉਹਨਾਂ ਦੀ ਵੀ ਸਾਡੇ ਪਿਓਰਿਆਂ ਦੇ ਹਾਣੀ ਹੈ, ਤੇ ਕੁਛ ਨਾ ਕੁਛ ਕੋਈ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ, ਸਰਕਾਰ ਵੀ ਉਹਨਾਂ ਦੇ ਆਖੇ ਲੱਗ ਜਾਂਦੀ।
ਹੂੰ ਹੂੰ
ਅਸੀਂ ਤਾਂ ਬੇਨਤੀ ਕਰ ਸਕਦੇ ਉਹਨਾਂ ਨੂੰ,
ਸਰ ਮੇਰੀ ਗੱਲ ਤਾਂ ਸੁਣ ਇੱਕ ਮਿੰਟ। ਸਰਕਾਰ ਇਹ ਜਿੰਨੇ ਕਲਾਕਾਰ ਸਿੰਗਰਾਂ ਨੇ ਸੈਂਟਰ ਹਿਲਾਤਾ ਸੀਗਾ ਜਾ ਕੇ ਜਦੋਂ ਕਿਸਾਨ ਯੂਨੀਅਨ ਦਾ ਧਰਨਾ ਸੀ, ਹਰੇਕ ਬੰਦੇ ਨੇ, ਕੁੱਲ ਕਲਾਕਾਰ ਪਹੁੰਚਿਆ।
ਹੂੰ ਹੂੰ
ਅਗਰ ਇਹ ਉੱਠ ਕੇ ਖੜੇ ਹੋ ਗਏ ਇੱਧਰ ਗਿੱਦੜਬਾਹਾ ਪਿੰਡ ਬਾਰੇ ਸੋਚਣ ਲੱਗ ਜਾਣ, ਤੇ ਮੈਨੂੰ ਲੱਗਦਾ ਇਹਨਾਂ ਦੀਆਂ ਚੰਨ ਆਵਾਜ਼ਾਂ ਜਿਹੜੇ ਪੂਰੇ ਹਿੰਦੁਸਤਾਨ ਨਹੀਂ ਵਰਲਡ ਦੇ ਵਿੱਚ ਸੁਣੀਆਂ ਜਾਂਦੀਆਂ।
ਹੂੰ। ਹੋਰ ਨਹੀਂ ਤਾਂ ਕਹਿੰਦੇ ਮੰਨ ਲਓ ਵੀ ਆਸਾ ਪਾਸਾ ਤਾਂ ਚਲੋ ਛੱਡੋ, ਆਪਣੇ ਆਪਦਾ ਘਰ ਜਿੱਥੇ ਬਚਪਨ ਗੁਜ਼ਰਦਾ ਨਾ, ਉਸ ਪਾਸੇ ਵੇਖ ਲੈਣਾ ਨਾ।
<laughs> ਬਿਲਕੁਲ ਦੇਖਣਾ ਤਾਂ ਚਾਹੀਦਾ, ਪਰ ਇਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਮੰਗ ਕਰਦੇ ਹਾਂ ਉਹਨਾਂ ਤੋਂ ਆਸ।
ਜਿਵੇਂ ਬਾਈ ਜੀ ਨੇ ਕਿਹਾ ਤਾਂ ਅਸੀਂ ਮੰਗ ਕਰਦੇ ਹਾਂ, ਮੰਗ ਅਸੀਂ ਇਹਨਾਂ ਨੂੰ ਦੁਬਾਰਾ ਜਿਹੜੇ ਹੁਣ ਸਾਡੇ ਕੋਲ ਨਾਲ ਵਾਅਦੇ ਕਰਨਗੇ ਨਾ, ਉਹਨਾਂ ਨੂੰ ਵੀ ਕਹਿੰਦੇ ਯਾਰ ਤੁਸੀਂ ਵਾਅਦੇ ਕਰਨ ਦੀ ਬਜਾਏ ਨਾ ਕੁਛ ਨਾ ਕੁਛ ਸਾਨੂੰ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਾਂਗਰਸ ਵਾਲੇ ਵੀ ਇਸ ਤੋਂ ਪਹਿਲਾਂ ਸਰਕਾਰ
ਆਪਾਂ ਤੁਸੀਂ ਜਾਓ,
ਸਾਹ ਟੋਟਲ ਲਾ ਲਓ।
ਰਹੀ, ਅਕਾਲੀ ਦਲ ਦੀ ਵੀ ਰਹੀ, ਤੁਸੀਂ ਸਾਰਿਆਂ ਦੀ ਰਹੀ, ਪਰ ਹੁਣ ਫੇਰ ਆਉਣਗੇ ਤਾਂ ਸਾਰੇ ਮਿਲ ਕੇ ਹੀ।
ਹੂੰ।
ਪਰ ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਵੀ ਉੱਧਰਲੇ ਪਾਸੇ ਜਾਣ ਤੋਂ ਪਹਿਲਾਂ ਨਾ ਅਸੀਂ ਕੀ ਕਹਿ ਕੇ ਆਏ ਹਾਂ ਤੇ ਇਸ ਤੋਂ ਪਹਿਲਾਂ ਕੀ ਵਾਅਦੇ ਕਰਦੇ ਰਹੇ ਹਾਂ, ਉਹ ਹੁਣ ਅਸੀਂ ਫੇਰ ਦੁਬਾਰਾ ਉਹੀ ਗੱਲਾਂ ਕਹਿਣੀਆਂ ਕਿ ਇਸ ਬਾਰੇ ਕੋਈ ਸੋਚਣਾ ਵੀ ਹੈ।
ਤੇ ਆਪਾਂ ਹੁਣ ਕਮੀਆਂ ਗਿਣਾਤੀਆਂ ਸਾਰੀਆਂ ਨਾ ਜੀ, ਤੇ ਆਪਾਂ ਹੁਣ ਸਹੂਲਤਾਂ ਵੀ ਜਿਹੜੀਆਂ ਮਿਲੀਆਂ ਉਹ ਵੀ ਦੱਸ ਦਿਓ ਵੀ ਕੋਈ ਸਹੂਲਤ ਵੀ ਮਿਲੀ ਹੈ।
ਸਾਨੂੰ ਸਹੂਲਤਾਂ ਜਿਹੜੀਆਂ ਮਿਲੀਆਂ ਉਹ ਤੁਹਾਡੇ ਸਾਹਮਣੇ ਆ ਵੀ ਲਾਈਨਾਂ ਤੋਂ ਟੱਪਦੇ ਤੇ ਠੇਡੇ ਖਾ ਕੇ ਡਿੱਗਦੇ ਆ ਅਸੀਂ। ਇਹ ਸਹੂਲਤਾਂ ਸਾਡੇ ਵਾਸਤੇ ਬਹੁਤ।
ਨਹੀਂ, ਇਹ ਤਾਂ ਚਲੋ ਕਮੀਆਂ ਹੋ ਗਈਆਂ ਨਾ, ਕੋਈ ਸਹੂਲਤ ਵੀ ਮਿਲੀ ਹੋਣੀ ਆ ਅੱਜ ਤੱਕ?
ਕੋਈ ਸਹੂਲਤ ਅੱਜ ਤੱਕ ਗਿੱਦੜਬਾਹਾ ਪਿੰਡ ਦੇ ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲੀ।
ਹੂੰ
ਸਾਨੂੰ ਤਾਂ ਅੱਜ ਕਿਸੇ ਬੰਦੇ ਨੇ ਜੇ 500 ਰੁਪਈਆ ਪੈਨਸ਼ਨ ਆ, ਉਹਨੇ 500 ਰੁਪਈਆ ਕਢਾਉਣਾ ਤਾਂ ਉਹਨੂੰ ਪਹਿਲਾਂ 3 ਕਿਲੋਮੀਟਰ ਤੁਰ ਕੇ ਜਾਣਾ ਪੈਂਦਾ, ਫਿਰ ਉਹ ਬੰਦਾ ਆਪਦੀ ਪੈਨਸ਼ਨ ਲੈ ਕੇ ਆਉਂਦਾ। ਕੋਈ ਇੱਕ ਵੀ ਸਹੂਲਤ, ਕੋਈ ਲੀਡਰ ਆ ਕੇ ਸਾਨੂੰ ਦੱਸਦੇ ਵੀ ਯਾਰ ਅਸੀਂ ਇੱਥੋਂ ਜਿੱਤ ਕੇ ਗਏ ਆ ਤੁਹਾਡੇ ਗਿੱਦੜਬਾਹਾ ਪਿੰਡ 'ਚ ਤੇ ਅਸੀਂ ਤੁਹਾਨੂੰ ਆਹ ਸਹੂਲਤ ਦਿੱਤੀ ਯਾਰ, ਤੁਸੀਂ ਦੱਸਦੇ ਕਿਉਂ ਨਹੀਂ, ਹੈਨਾ? ਫਿਰ ਅਸੀਂ ਵੀ ਦੱਸਾਂਗੇ।
ਤਾਂ
ਹਾਂ, ਆਪਾਂ ਸਾਰਿਆਂ ਨੂੰ ਪੁੱਛ ਲੈਂਦੇ, ਮਿਲੀ ਸਹੂਲਤ ਕੋਈ?
ਸਹੂਲਤ ਮੈਂ ਦੱਸਦਾ ਜੀ, ਹੁਣ ਜਦੋਂ ਕਣਕ ਆਊਗੀ ਨਾ ਡਿਪੂਆਂ ਤੇ ਦੇਖਿਓ, ਜਿਵੇਂ ਭਿਖਾਰੀ ਨਹੀਂ ਲਾਈਨ ਲਾ ਕੇ ਲੱਗੇ ਹੁੰਦੇ।
ਤਾਂ ਕਹਿੰਦੇ ਘਰੇ ਘਰੇ ਪਹੁੰਚੂਗੀ।
ਕਿਹੜੇ ਘਰੇ ਜੀ, ਤੁਹਾਨੂੰ ਦਿਖਾਵਾਂਗੇ ਅਸੀਂ ਵੀਡੀਓ ਭੇਜਾਂਗੇ ਤੁਹਾਨੂੰ। ਜਿਵੇਂ ਭਿਖਾਰੀ ਨਹੀਂ ਮਤਲਬ ਭੀਖ ਮੰਗਦੇ ਹੁੰਦੇ ਆ ਵੀ ਸਾਨੂੰ ਮੈਨੂੰ ਦੇ ਦਿਓ ਜੀ, ਮੇਰੀ ਪਰਚੀ ਕੱਟ ਦਿਓ। ਉਹ ਸਾਨੂੰ ਤਾਂ ਪਹਿਲਾਂ ਵਾਲਾ ਸਿਸਟਮ ਸੀ ਨਾ ਡਿਪੂਆਂ ਤੇ, ਸਾਡੇ ਬਜ਼ੁਰਗ ਇੱਕ ਇੱਕ ਡਿਪੂ ਲੱਗਿਆ ਸੀ 12 ਨੰਬਰ ਵਾਰਡ ਨੂੰ, 13 ਨੰਬਰ ਨੂੰ ਆਹ ਡਿਪੂ ਆ, ਉਹਦੇ ਕੋਲ ਜਾ ਵੜਦੇ ਸੀ ਆਪਦੇ, ਉਹ ਆਰਾਮ ਨਾਲ ਕੱਟੀਆਂ ਜਾਂਦੀਆਂ ਪਰਚੀਆਂ। ਹੁਣ ਕੀ ਆ, ਹਜ਼ਾਰ ਹਜ਼ਾਰ ਬੰਦਾ ਇੱਕ ਡਿਪੂ ਤੇ ਪਹੁੰਚ ਜਾਂਦਾ। ਉਹ ਸਿਸਟਮ ਕੌਣ ਇਸ ਨੂੰ ਕਰੂਗਾ? ਸਰਕਾਰਾਂ ਹੀ ਕਰ ਸਕਦੀਆਂ ਨਾ। ਤਾਂ ਸਰਕਾਰ ਉਹ ਇੱਕ ਡਿਪੂ ਵਾਲੀ ਜਿਹੜੀ ਹੈਗਾ ਸਿਸਟਮ ਉਸ ਨੂੰ ਵੀ ਦਰੁਸਤ ਕਰੇ। ਇਹ ਜਿਹੜੇ ਇਸ ਤਰ੍ਹਾਂ ਭਿਖਾਰੀ ਨਾ ਬਣਾਇਆ ਜਾਵੇ ਕਿ ਸਾਡੀਆਂ ਬੁੜੀਆਂ ਵਿਚਾਰੀਆਂ 4 ਵਜੇ ਉੱਠ ਕੇ ਲਾਈਨਾਂ 'ਚ ਲੱਗਦੀਆਂ, ਇਹ ਗਲਤ
ਹੈ। ਸਹੂਲਤ ਮਿਲੀ ਕੋਈ ਤੁਹਾਨੂੰ?
ਨਹੀਂ ਜੀ, ਕੋਈ ਸਹੂਲਤ ਨਹੀਂ ਮਿਲੀ।
ਹੋਰ ਮਿਲੀ ਕੋਈ ਜੀ?
ਨਹੀਂ ਜੀ।
ਤੁਸੀਂ ਜੀ ਨੌਜਵਾਨ ਹੋ?
ਨਹੀਂ ਜੀ,
ਕੋਈ ਸਹੂਲਤ ਨਹੀਂ ਮਿਲੀ।
ਤਾਂ ਮਾਨ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਥੋੜੀ ਸਾਨੂੰ ਨਹੀਂ ਤੇ ਸਾਡੇ ਸ਼ਹਿਰ ਨੂੰ ਨਹੀਂ, ਆਪਦੇ ਸ਼ਹਿਰ ਨੂੰ ਜਾਂ ਆਪਣੇ ਆਪ ਨੂੰ ਹੀ ਵੇਖ ਲਵੇ ਗਿੱਦੜਬਾਹੇ ਦੇ ਜ਼ਰੀਏ।
ਚੱਲਦਾ
ਕੋਈ ਸਹੂਲਤਾਂ ਦੀ ਗੱਲ ਕਰ ਲਈਏ, ਕੋਈ ਸਹੂਲਤਾਂ?
ਸਹੂਲਤਾਂ ਸਾਲਤਾਂ ਤਾਂ ਕੋਈ ਨਹੀਂ।
ਤਾਂ ਅਸੀਂ ਅੱਜ ਪਹੁੰਚੇ ਸੀਗੇ ਪਿੰਡ ਗਿੱਦੜਬਾਹਾ ਦਾ, ਜੋ ਇਹ ਕਹਿ ਦਈਏ ਏਰੀਏ ਦੇ ਵਿੱਚ ਖੜੇ ਆ, ਇਸ ਨੂੰ ਗਿੱਦੜਬਾਹਾ ਦਾ ਪਿੰਡ ਦਾ ਐਲਾਨਿਆ ਗਿਆ, ਜੋ ਪਿੰਡ ਵਾਸੀਆਂ ਨੇ ਕਿਹਾ ਕਿ ਇਸ ਤੋਂ ਜੋ ਪਾਸੇ ਦੀ ਗੱਲ ਕਰੀਏ ਤਾਂ ਉਹ ਸ਼ਹਿਰ ਦੇ ਵਿੱਚ ਗਿਣਿਆ ਜਾਂਦਾ ਹੈ, ਜੋ ਲਾਈਨਾਂ ਤੋਂ ਪਾਰ ਆ। ਤਾਂ ਇਹ ਜਿਹੜਾ ਪਾਸਾ ਉਹ ਪਿੰਡ ਦੇ ਵਿੱਚ ਆ ਜਾਂਦਾ। ਤੇ ਇੱਕ ਵਾਰ ਤੁਹਾਨੂੰ ਤਸਵੀਰ ਜ਼ਰੂਰ ਦਿਖਾਵਾਂਗੇ ਕਿ ਇਹ ਇਹਨਾਂ ਦਾ ਕਹਿਣਾ ਕਿ ਕੋਈ ਵੀ ਸਹੂਲਤ ਜੋ ਅੱਜ ਤੱਕ 75 ਸਾਲ ਕਰੀਬ ਹੋ ਗਏ ਨੇ, ਅਸੀਂ ਇਸ ਇੱਕ ਸਰਕਾਰ ਨੂੰ ਟਾਰਗੇਟ ਨਹੀਂ ਕਰਾਂਗੇ, ਕਿਸੇ ਸਰਕਾਰ ਦਾ ਨਾਮ ਨਹੀਂ ਲਵਾਂਗੇ, ਕਿਉਂਕਿ ਹਰ ਜੇ ਇੱਕ ਤਕਰੀਬਨ ਹੀ ਕਹਿ ਦਈਏ ਕਿ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਇੱਥੋਂ ਕਿੰਨੇ ਵਾਰ ਜਿੱਤ ਵੀ ਚੁੱਕੇ ਨੇ, ਸਰਕਾਰਾਂ ਵੀ ਬਣ ਚੁੱਕੀਆਂ ਨੇ। ਤਾਂ ਫਿਲਹਾਲ ਕਿਸੇ ਵੀ ਪਾਰਟੀ ਦੇ ਵੱਲੋਂ ਇਹਨਾਂ ਦਾ ਕਹਿਣਾ ਕਿ ਫਿਲਹਾਲ ਹਜੇ ਤੱਕ ਕੋਈ ਵੀ ਵਿਕਾਸ ਨਹੀਂ ਕਰਵਾਇਆ ਗਿਆ। ਤਾਂ ਇਹ ਜੋ ਤਸਵੀਰਾਂ ਸੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਹਰ ਹਰ ਪਿੰਡ ਜੋ ਹਰ ਪਿੰਡ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕੀ ਹਾਲ ਨੇ ਪਿੰਡਾਂ ਦੇ ਵਿੱਚ, ਕੀ ਸਹੂਲਤਾਂ ਮਿਲੀਆਂ ਨੇ ਜਾਂ ਕੀ ਨਹੀਂ ਮਿਲੀਆਂ, ਸਾਰਾ ਪੱਖ ਦਿਖਾਵਾਂਗੇ। ਜੋ ਸਹੂਲਤਾਂ ਮਿਲੀਆਂ ਨੇ ਉਹ ਵੀ ਦਿਖਾਵਾਂਗੇ, ਜੋ ਸਹੂਲਤਾਂ ਨਹੀਂ ਮਿਲੀਆਂ ਉਹ ਵੀ ਦਿਖਾਵਾਂਗੇ। ਤੇ ਜੇਕਰ ਗੱਲ ਕਰੀਏ ਤਾਂ ਸਭ ਤੋਂ ਵੱਡੀ ਪ੍ਰੋਬਲਮ ਇੱਥੇ ਇਹ ਆ ਕਿ ਜੋ ਲਾਈਨਾਂ ਤੋਂ ਪਾਰ ਜਾਣ ਦੀ ਗੱਲ ਕਰਦੇ ਆ ਵੀ ਇੱਕ ਪਾਸੇ ਜੋ ਸ਼ਹਿਰ ਆ ਤੇ ਇੱਕ ਪਾਸੇ ਇਹ ਪਿੰਡ ਆ, ਇਹ ਲੰਬੀ ਨੂੰ ਜੋੜਦਾ ਬਾਦਲ ਪਿੰਡ ਨੂੰ ਜਾਂਦਾ। ਕਹਿ ਦਈਏ ਕਿ ਸਾਬਕਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ, ਸੁਖਬੀਰ ਸਿੰਘ ਬਾਦਲ ਜੀ ਦੇ ਘਰ ਵੱਲੀ ਨੂੰ ਇਹ ਰਸਤਾ ਜਾਂਦਾ। ਤੇ ਉਹ ਜੋ ਲਾਈਨਾਂ ਨੇ ਉੱਥੋਂ ਦੀ ਗੱਲ ਕਰੀਏ ਕਿ ਉੱਥੇ ਪੁਲ ਨਹੀਂ ਹੈਗਾ। ਜਦ ਇਹਨਾਂ ਨੇ ਇੱਥੋਂ ਟੱਪਣਾ ਹੁੰਦਾ, ਕੋਈ ਐਮਰਜੈਂਸੀ ਹੁੰਦੀ ਆ ਜਾਂ ਕੋਈ ਮਰੀਜ਼ ਨੇ ਜਾਣਾ ਹੁੰਦਾ, ਤਾਂ ਉਸ ਵਕਤ ਜਦ ਇਹ ਫਾਟਕ ਲੱਗ ਜਾਂਦਾ ਤਾਂ ਫਿਰ ਅੱਧਾ ਅੱਧਾ ਘੰਟਾ ਇੱਥੇ ਖੜਨਾ ਪੈ ਜਾਂਦਾ। ਤੇ ਲੋਕ ਵੀ ਇੱਕ ਵਾਰ ਤਸਵੀਰਾਂ ਮੈਂ ਕਹੂੰਗਾ ਦਿਖਾ ਦੇਣ ਕਿ ਲਾਈਨਾਂ ਪਾਰ ਕਰਦੇ ਨੇ ਇਸ ਤਰ੍ਹਾਂ ਦੇ ਨਾਲ ਲੋਕ ਇੱਥੋਂ, ਕਿਉਂਕਿ ਪੁਲ ਨਹੀਂ ਹੈਗਾ ਤਾਂ ਫਿਰ ਉਹ ਲਾਈਨਾਂ ਟੱਪਦੇ ਨੇ ਤੇ ਉਹ ਜੋ ਅਨਲੀਗਲ ਆ, ਤਾਂ ਕਈ ਵਾਰ ਜੋ ਰੋਕਦੇ ਨੇ, ਰੇਲਵੇ ਦੇ ਅਧਿਕਾਰੀ ਨੇ ਰੋਕਦੇ ਨੇ, ਕਿਉਂਕਿ ਅਨਲੀਗਲ ਹੈ ਇਹ ਇਸ ਤਰ੍ਹਾਂ ਦੇ ਨਾਲ ਟੱਪਣਾ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਟ੍ਰੇਨ ਵੀ ਆ ਜਾਂਦੀ ਹੈ ਤਾਂ ਹਾਦਸਿਆਂ ਦਾ ਜੋ ਕਾਰਨ ਬਣਦਾ। ਤਾਂ ਮੇਨ ਵੱਡੀ ਪ੍ਰੋਬਲਮ ਜੇਕਰ ਗੱਲ ਕਰੀਏ, ਪਿੰਡ ਵਾਲਿਆਂ ਨੇ ਦੱਸਿਆ ਕਿ ਇੱਥੇ ਪੁਲ ਨਹੀਂ ਹੈਗਾ, ਬ੍ਰਿਜ ਨਹੀਂ ਬਣਾਇਆ ਗਿਆ, ਜਿਸ ਦੇ ਕਾਰਨ ਸਭ ਤੋਂ ਵੱਡੀ ਜੋ ਮੁਸ਼ਕਿਲ ਆ ਸਾਨੂੰ ਉਸ ਦਾ ਸਾਹਮਣਾ ਕਰਨਾ ਪੈਂਦਾ। ਸੀਵਰੇਜ ਦੀ ਪ੍ਰੋਬਲਮ ਆ, ਸੀਵਰੇਜ ਪਾਇਆ ਜ਼ਰੂਰ ਹੋਇਆ ਪਰ ਉਹ ਕਾਫੀ ਸਮੇਂ ਦਾ ਪਾਇਆ ਹੋਇਆ, ਪਾਈਪਾਂ ਛੋਟੀਆਂ ਨੇ ਤਾਂ ਜੋ ਫਲੋ ਹੋ ਜਾਂਦਾ ਹੈਗਾ। ਤੇ ਹੋਰ ਗੱਲ ਕਰੀਏ ਤਾਂ ਕਾਫੀ ਜੋ ਸਮੱਸਿਆ ਨੇ ਦੱਸਿਆ ਨੇ। ਤਾਂ ਹੋਰ ਪਿੰਡ ਦੇ ਵਿੱਚ ਫਿਰ ਮਿਲਦੇ ਤੁਹਾਡੇ ਨਾਲ, ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.